ਤਰਸ ਪਿਆ ਮਹਿ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗਲ ਚੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗਲ ਚੰਗੀ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜੋ ਹਜ਼ੂਰ ਨੇ ਕਿਰਪਾ ਕੀਤੀ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਮਿਹਰ ਕੀਤੀ, ਤਰਸ ਕੀਤਾ, ਸੰਧਿਆ ਵੇਲੇ ਦੇ ਪਾਵਨ ਦੀਵਾਨਾਂ ਦੇ ਅੰਦਰ ਅਸੀਂ ਜੁੜ ਬੈਠੇ ਹਾਂ। ਇਲਾਹੀ ਬਾਣੀ ਦਾ ਕੀਰਤਨ ਆਪ ਜੀ ਨੇ ਸਰਵਣ ਕੀਤਾ ਹੈ। ਉਪਰੰਤ ਦੁਵਿਧਾ ਦੂਰ ਕਰੋ ਲਿਵ ਲਾਏ ਦੇ ਮਹਾਂਵਾਕ ਅਨੁਸਾਰ ਆਪਣੇ ਮਨ ਦੇ ਦੁਚਿੱਤੇਪਨ ਨੂੰ ਦੂਰ ਕਰਨ ਲਈ ਗੁਰੂ ਦੀ ਵਿਚਾਰ ਦਾ ਓਟਾ ਸਹਾਰਾ ਲੈਂਦਿਆਂ ਹੋਇਆਂ ਉਹਨਾਂ ਦੀ ਪਾਵਨ ਹਜ਼ੂਰੀ ਦਾ ਆਨੰਦ ਮਾਣਦੇ ਆਓ। ਜਿਤਨਾ ਕੁ ਸਮਾਂ ਗੁਰੂ ਅਮਰਦਾਸ ਪਾਤਸ਼ਾਹ ਨੇ ਮਿਹਰ ਕਰਕੇ ਸਾਡੀ ਝੋਲੀ ਦੇ ਵਿੱਚ ਪਾਇਆ, ਉਤਨੇ ਕੁ ਸਮੇਂ ਨੂੰ ਬਤੀਤ ਕਰਦਿਆਂ ਹੋਇਆਂ ਸੱਚੇ ਗੁਰੂ ਦੀ ਸੱਚੀ ਵਿਚਾਰ ਦੇ ਨਾਲ ਆਪਣੇ ਮਨ ਨੂੰ ਜੋੜੀਏ। ਕਰੋ ਜੀ ਗੁਰੂ ਫਤਿਹ ਪ੍ਰਵਾਨ। ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਤੀਸਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਵਿਚਾਰ ਚੱਲ ਰਹੀ ਹੈ ਜੀ। ਹਜ਼ੂਰ ਨੇ ਬੜੀਆਂ ਉਦਾਹਰਣਾਂ ਦੇ ਤਹਿਤ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਭਰਪੂਰ ਗਿਆਨ ਹਾਸਲ ਕਰਵਾਇਆ ਹੈ। ਹਜ਼ੂਰ ਦੀ ਦੋ ਬੰਦਾਂ ਦੀ ਵਿਚਾਰ ਅਸੀਂ ਸਮਾਪਤ ਕਰ ਚੁੱਕੇ ਹਾਂ। ਪੌੜੀ ਦੀ ਵਿਚਾਰ ਅੱਜ ਦੇ ਦੀਵਾਨਾਂ ਦੇ ਅੰਦਰ ਅਸੀਂ ਸਾਂਝੀ ਕਰਾਂਗੇ ਤੇ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਸ਼ਬਦਾਂ ਦੀ ਵਿਚਾਰ ਆਰੰਭ ਹੋ ਜਾਣੀ ਹੈ ਤੇ ਦੋ ਅੰਗ ਨੇ ਸ਼੍ਰੀ ਰਾਗ ਮਹੱਲਾ ਦੇ, ਜਦੋਂ ਗੁਰੂ ਰਾਗ ਪਾਤਸ਼ਾਹ ਜੀ ਦਾ ਪਹਿਲਾ ਰਾਗ ਹੈ ਉਹਦੀ ਸਮਾਪਤੀ ਹੋ ਜਾਣੀ ਹੈ ਤੇ ਅਗਲੇ ਰਾਗ ਮਾਝ ਦੀ ਆਪਾਂ ਕੱਲ੍ਹ ਦੇ ਪਰਸੋਂ ਦੀਵਾਨਾਂ ਦੇ ਅੰਦਰ ਆਰੰਭਤਾ ਕਰਾਂਗੇ। ਹਜ਼ੂਰ ਨੇ ਬੜੀਆਂ ਉਦਾਹਰਣਾਂ ਦਿੱਤੀਆਂ ਨੇ। ਹਜ਼ੂਰ ਨੇ ਹਉਮੈ ਨੂੰ ਮੁੱਢ ਦੇ ਉਤਾਰ ਦੇ ਇਕਾਈ ਦੇ ਵਿੱਚ ਲੈ ਕੇ ਆਂਦਾ ਏ ਕਿ ਜਿਹੜਾ ਬੰਦਾ ਦਇਆਵਾਨ ਹੋਵੇਗਾ ਉਹ ਧਰਮੀ ਅਖਵਾ ਸਕਦਾ ਹੈ ਭਾਈ, ਕਿਉਂਕਿ ਹਉਮੈ ਮਾਰ ਮਿਲਾਇਆ, ਮਿਲਾਇਨ ਤੋਂ ਭਾਵ ਹੈ ਉਹਨੇ ਆਪਣੇ ਆਪ ਨੂੰ ਪਰਮਾਤਮਾ ਦੀ ਉਸ ਇਕਾਈ ਦੇ ਵਿੱਚ ਲੈ ਆਂਦਾ ਜਿੱਥੇ ਪਰਮਾਤਮਾ ਆਖਦੇ ਨੇ ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਉਹ ਦੁਵਿਧਾਪਨ ਦੇ ਵਿੱਚ ਨਹੀਂ ਪੈਂਦਾ, ਉਹ ਪਰਮਾਤਮਾ ਨੂੰ ਕਿਸੇ ਬਾਹਰ ਦੂਰ ਦੇ ਕੇ ਲੱਭਣ ਨਹੀਂ ਜਾਂਦਾ, ਕਿਉਂਕਿ ਹਜ਼ੂਰ ਆਖਦੇ ਨੇ ਤੀਰਥ ਨਹਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਹਜ਼ੂਰ ਕਹਿੰਦੇ ਕਿੱਥੇ ਲੱਭਣ ਚੱਲਿਆ ਹੈ ਭਾਈ, ਤੇਰਾ ਗਿਆਨ ਹੀ ਤੀਰਥ ਹੋ ਜਾਣਾ ਜੇ ਉਹਨੂੰ ਚੰਗੇ ਪਾਸੇ ਲਾਵੇਂਗਾ।
ਪਰ ਦੁਨਿਆਵੀ ਲੋਕ ਦੀ ਸ੍ਰਿਸ਼ਟੀ ਦੀ ਇਸ ਰਚਨਾ ਦੇ ਵਿੱਚ ਹਜ਼ੂਰ ਨੇ ਇੱਕ ਬੜੀ ਦੁਵਿਧਾ ਪਾਈ ਹੈ। ਉਹ ਪਰਮਾਤਮਾ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ ਜੀ। ਸੇਵਾ ਤੋਂ ਖੁਸ਼ ਹੋ ਕੇ ਪਰਮਾਤਮਾ ਨੇ ਕਈਆਂ ਨੂੰ ਆਪਣੀ ਸੇਵਾ ਤੇ ਆਪਣੀ ਘਾਲ ਦੇ ਵਿੱਚ ਲਾ ਲਿਆ, ਕਈਆਂ ਨੂੰ ਪਰਮਾਤਮਾ ਨੇ ਉਹਨਾਂ ਦੇ ਕੀਤੇ ਹੋਏ ਗੁਨਾਹਾਂ ਦੇ ਕਰਕੇ ਉਹਨਾਂ ਨੂੰ ਕੁਰਾਹੇ ਪਾ ਦਿੱਤਾ ਹੈ। ਉਸ ਵਾਹਿਗੁਰੂ ਦੀ ਮਰਜ਼ੀ ਹੈ। ਹਜ਼ੂਰ ਨੇ ਸ਼ਬਦ ਵਰਤਿਆ ਹੈ, ਨਾਨਕ ਸਹਿਜ ਸਮਾਇਨ ਹਰ ਆਪਣੀ ਕਿਰਪਾ ਕਰੇ। ਇਹ ਮਨ ਦੀ ਸ਼ਾਂਤੀ ਤੇ ਸਹਿਜ ਵੀ ਅਵਸਥਾ ਉਸ ਵਾਹਿਗੁਰੂ ਦੀ ਮਰਜ਼ੀ ਦੇ ਨਾਲ ਆਉਂਦੀ ਹੈ ਜੀ। ਕਈ ਵਾਰ ਜਿਨ੍ਹਾਂ ਕੋਲ ਕਰੋੜਾਂ ਦੇ ਕਰੋੜਾਂ ਦੇ ਅਰਬਾਂ ਦੀ ਜਾਇਦਾਦ ਹੋਣ ਦੇ ਬਾਵਜੂਦ ਵੀ ਚੈਨ ਦੀ ਨੀਂਦ ਨਹੀਂ ਸੌਂਦੇ, ਸੁੱਖ ਦੀ ਨੀਂਦ ਨਹੀਂ ਆਉਂਦੀ, ਪਰ ਕਈਆਂ ਦੇ ਕੋਲ ਧੇਲਾ ਵੀ ਨਹੀਂ ਹੁੰਦਾ। ਅਗਲੇ ਜਦੋਂ ਪਹਿਰ ਦੀ ਆਰੰਭਤਾ ਹੋਣੀ ਹੈ, ਉਹ ਪਹਿਰ ਦੇ ਖਾਣੇ ਦੀ, ਭੋਜਨ ਦੀ ਉਹਨਾਂ ਨੂੰ ਇਹ ਵੀ ਨਹੀਂ ਹੁੰਦਾ ਕਿ ਕਿੱਥੋਂ ਆਉਣਾ ਹੈ ਭੋਜਨ। ਉਹ ਉਹਨਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ ਸਾਡੀ ਜ਼ਿੰਦਗੀ ਦਾ ਅਸਰ ਵਸਰ ਵਾਹਿਗੁਰੂ ਨੇ ਕਿੱਦਾਂ ਲਿਖਿਆ ਹੋਇਆ ਹੈ, ਪਰ ਜੋ ਉਹ ਨੀਂਦ ਸੌਂਦੇ ਨੇ ਉਹਨੂੰ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਉਹ ਸ਼ੁਕਰਾਨਾ ਏ, ਉਹ ਦਇਆਵਾਨ ਹੈ ਪਰਮਾਤਮਾ। ਉਹਨੇ ਮਨ ਦੇ ਵਿੱਚ ਸ਼ਾਂਤੀ ਤੇ ਅਜਿਹਾ ਉਹਨਾਂ ਨੇ ਸਹਿਜ ਭਰ ਦਿੱਤਾ ਏ ਕਿ ਮਾਇਆ ਦੀ ਜੋ ਦੌਲਤ ਹੈ ਉਹਨੂੰ ਭੁੱਖ ਹੀ ਖਤਮ ਹੋ ਗਈ ਹੈ। ਹਜ਼ੂਰ ਦੀ ਜੋ ਪੌੜੀ ਦੀ ਵਿਚਾਰ ਅੱਜ ਆਪਾਂ ਸਾਂਝੀ ਕਰਨੀ ਹੈ ਨਾ ਜੀ, ਇਹਦੇ ਵਿੱਚ ਵੀ ਸਤਿਗੁਰੂ ਜੀ ਨੇ ਉਹ ਵਡਿਆਈ ਦੀ ਉਹ ਇਕਾਈ ਦੇ ਨਾਲ ਸਾਨੂੰ ਮਾਪਿਆ ਏ। ਕਹਿੰਦੇ ਪਰਮਾਤਮਾ ਦੀ ਕਿੱਡੀ ਕੁ ਵੱਡੀ ਵਡਿਆਈ ਆਪਣੇ ਸੇਵਕਾਂ ਨੂੰ ਦੇ ਕੇ ਨਿਵਾਜ ਦਿੰਦਾ ਏ। ਹੁਣ ਇੱਕ ਪਾਸੇ ਭਾਈ ਲਹਿਣਾ ਜੀ, ਇੱਕ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੋ ਫਰਜ਼ੰਦ ਬਾਬਾ ਸ਼੍ਰੀ ਚੰਦ ਤੇ ਸ਼੍ਰੀ ਮਹਾਦੇਵ ਜੀ। ਹੁਣ ਹਜ਼ੂਰ ਦੇ ਦੋ ਵੱਡੇ ਸਾਹਿਬਜ਼ਾਦੇ ਨੇ, ਛੋਟਾ ਤੇ ਵੱਡਾ, ਤੇ ਹਜ਼ੂਰ ਨੇ ਆਪਣੀ ਆਪਣਾ ਉੱਤਰਾਧਿਕਾਰੀ ਭਾਈ ਲਹਿਣਾ ਧੰਨ ਸ਼੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਚੁਣਿਆ। ਇਹ ਵਡਿਆਈ ਹੈ, ਇਹ ਗੁਰੂ ਦਾ ਤਰਸ ਹੈ। ਹਜ਼ੂਰ ਜੀ ਤੋਂ ਉੱਠ ਕੇ ਖੁਸ਼ ਹੁੰਦਾ ਹੈ ਨਾ, ਉਹ ਫਿਰ ਇਹ ਨਹੀਂ ਦੇਖਿਆ ਜਾਂਦਾ ਕਿ ਇਹਦੇ ਵਿੱਚ ਕੀ ਕਮੀਆਂ ਨੇ, ਇਹਦੇ ਵਿੱਚ ਕੀ ਔਗਣ ਨੇ, ਪਰਮਾਤਮਾ ਖੁਸ਼ ਹੋ ਕੇ ਉਹਨੂੰ ਆਪਣਾ ਆਪ ਸਰੂਪ ਦੇ ਦਿੰਦਾ ਹੈ। ਇਹ ਸਭ ਤੋਂ ਵੱਡੀ ਗੱਲ ਹੈ ਜੀ। ਆਪਾਂ ਆਖਦੇ ਹਾਂ ਨਾ ਕਿ ਕਈਆਂ ਮਾੜਿਆਂ ਬੰਦਿਆਂ ਦੇ ਵਿੱਚ ਵੀ ਕੋਈ ਗੁਣ ਅਜਿਹਾ ਚੰਗਾ ਪਰਮਾਤਮਾ ਦੇ ਦਿੰਦਾ ਹੈ ਜਿਹਦਾ ਉਹਦੇ ਉੱਤੇ ਪਰਮਾਤਮਾ ਨੇ ਖੁਸ਼ ਹੋ ਕੇ ਉਹਦੇ ਕੀਤੇ ਹੋਏ ਗੁਨਾਹਾਂ ਦੀ ਉਹਨੂੰ ਮਾਫੀ ਦੇ ਦੇਣੀ ਹੈ। ਕਈ ਬੰਦਿਆਂ ਦੇ ਵਿੱਚ ਦੇਖੋਗੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਮਾੜੇ ਤੋਂ ਮਾੜੇ ਇਕਾਈ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਵਿੱਚ ਇੱਕ ਨਾ ਇੱਕ ਪਰਮਾਤਮਾ ਨੇ ਅਜਿਹਾ ਗੁਣ ਦਿੱਤਾ ਹੁੰਦਾ ਹੈ ਜਿਹੜਾ ਚੰਗਿਆਂ, ਆਪਾਂ ਆਖਦੇ ਹਾਂ ਨਾ ਕਿ ਨਾਨਕ ਗੁਣ ਚੰਗਿਆਈਆਂ ਤੱਤ, ਉਹ ਸਾਰੇ ਹੀ ਉਹਨੇ ਜ਼ਿੰਦਗੀ ਦਾ ਸੈਂਟਰ ਆਈਡੀਆ ਭਾਵ ਕਿ ਕੇਂਦਰੀ ਬਿੰਦੂ ਬਣ ਜਾਂਦਾ ਹੈ, ਉਹ ਤੱਤ ਬਣ ਜਾਂਦਾ ਹੈ। ਹੁਣ ਹਜ਼ੂਰ ਨੇ ਆਖਿਆ ਹੈ ਪੌੜੀ, ਹਰਿ ਆਪਣੀ ਭਗਤ ਕਰਾਏ ਵਡਿਆਈ ਵੇਖਾਲੀਅਨ। ਪਰਮਾਤਮਾ ਦੀ ਵਡਿਆਈ ਪਰਮਾਤਮਾ ਨੇ ਆਪਣੀ ਸੇਵਾ ਕਰਕੇ ਆਪਣੇ ਸੇਵਕਾਂ ਨੂੰ ਦਿਖਾ ਦਿੱਤੀ ਹੈ। ਕਿੱਦਾਂ? ਹਜ਼ੂਰ ਕਹਿੰਦੇ ਹਰ ਆਪਣੀ ਭਗਤ ਕਰਾਏ ਵਡਿਆਈ ਵਿਖਾਲੀਅਨ, ਉਹਨਾਂ ਨੂੰ ਆਪਣੀ ਵਡਿਆਈ ਦੇ ਪਾਤਰ ਬਣਾ ਲਿਆ ਵਾਹਿਗੁਰੂ ਨੇ। ਹੁਣ ਆਪਾਂ ਸੋਚਾਂਗੇ ਕਿੱਦਾਂ? ਜੇ ਹਜ਼ੂਰ ਦੀ ਅਸੀਂ ਵਡਿਆਈ ਦੇਖਣੀ ਹੋਵੇ ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਤਾਂ ਅੰਮ੍ਰਿਤ ਦੀ ਪਹੁਲ, ਆਪਾਂ ਆਖਦੇ ਆ ਨਾ ਕਿ ਖੰਡੇ ਬਾਟੇ ਦੀ ਪਹੁਲ ਛਕ ਕੇ ਗੁਰੂ ਪੰਥ ਦੇ ਜਦੋਂ ਅਸੀਂ ਪੰਧੀ ਬਣਦੇ ਆ ਨਾ, ਹਜ਼ੂਰ ਹਜ਼ੂਰ ਸਾਨੂੰ ਮਰਿਆਦਾ ਦੇ ਪੁੰਜ ਦੇ ਵਿੱਚ ਲੈ ਆਉਂਦੇ ਨੇ। ਹੁਣ ਦੇਖੋ ਵਡਿਆਈ ਤਾਂ ਉੱਡੀ ਹੀ ਹੈ ਨਾ ਜੀ। ਅਸੀਂ ਖੰਡੇ ਬਾਟੇ ਦੀ ਪਹੁਲ ਛਕੀ, ਗੁਰ ਮਰਿਆਦਾ ਦੇ ਅਨੁਸਾਰ ਅਸੀਂ ਜੀਵਨ ਜਿਉਣਾ ਸ਼ੁਰੂ ਕਰ ਦਿੱਤਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ ਦੇ ਸਿਧਾਂਤ ਨੂੰ ਅਸੀਂ ਮੰਨ ਲਿਆ। ਤੇ ਹਜ਼ੂਰ ਦਾ ਜੋ ਵਿਚਾਰ ਹੈ ਕਿ ਭਾਈ ਆਪਣੇ ਮਨ ਦੇ ਵਿੱਚ ਪਹਿਲ ਦੇ ਆਧਾਰ ਤੇ ਤਿੰਨ ਨੇਮ ਰੱਖਣੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਕਿਰਤ ਕਰਨੀ ਹੈ ਤੇ ਹਮੇਸ਼ਾ ਆਪਣੇ ਵੰਡ ਕੇ ਛਕਣਾ ਏ ਤੇ ਹਮੇਸ਼ਾ ਆਪਣੇ ਨਾਮ ਨੂੰ ਹਮੇਸ਼ਾ ਮੁੱਢ ਦੇ ਆਧਾਰ ਤੇ ਰੱਖਣਾ ਏ, ਕਦੇ ਗੁਰੂ ਤੋਂ ਦੂਰ ਨਹੀਂ ਹੋਣਾ।
ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਹ ਸਿਧਾਂਤ ਹਜ਼ੂਰ ਦੇ ਤਿੰਨ ਨੇ। ਕਦੇ ਆਪਣੇ ਗੁਰੂ ਦੂਰ ਗੁਰੂ ਤੋਂ ਦੂਰ ਨਹੀਂ ਹੋਣਾ, ਕਦੇ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੋਣਾ। ਬਵੰਜਾ ਹੁਕਮਨਾਮੇ ਹਜ਼ੂਰ ਨੇ ਇਸੇ ਲਈ ਸਾਡੀ ਜ਼ਿੰਦਗੀ ਦੇ ਵਿੱਚ ਉਹ ਅਹਿਮਤ ਕਹਾਵਤਾਂ ਸਿੱਧ ਕਰਾਈਆਂ ਨੇ ਕਿ ਗੁਰਬਾਣੀ ਪੜ੍ਹਨੀ ਹੈ। ਗੁਰਬਾਣੀ ਭਾਈ ਜਿਹਦੇ ਮਨ ਵਿੱਚ ਬਾਣੀ ਕੰਠ ਹੋ ਗਈ, ਜਿਹਦੇ ਹਿਰਦੇ ਵਿੱਚ ਬਾਣੀ ਕੰਠ ਹੋ ਗਈ, ਸਦਾ ਬੈਕੁੰਠ, ਉਹਨੂੰ ਪਰਮਾਤਮਾ ਦੀ ਗੋਦ ਸਦਾ ਲਈ ਮਿਲ ਗਈ। ਜਿੱਥੇ ਮਰਜ਼ੀ ਮੈਂ ਬੈਠ ਕੇ ਪਰਮਾਤਮਾ ਦਾ ਨਾਮ ਜਪੀ ਜਾਵੇ। ਕਿੱਥੇ ਬਨਾਰਸ ਭਗਤ ਰਵਿਦਾਸ ਮਹਾਰਾਜ ਜੀ ਨੇ ਕਿੱਥੇ ਆਪਣਾ ਦੇਖੋ ਪ੍ਰਕਾਸ਼ ਧਾਰਿਆ, ਕਿੱਥੇ ਚਿਤੌੜਗੜ੍ਹ, ਕਿੱਥੇ ਰਾਜਸਥਾਨ ਜਾ ਕੇ ਉਹਨਾਂ ਨੇ ਆਪਣੇ ਅਖੀਰਲੇ ਸਵਾਸ ਤਿਆਗੇ ਨੇ। ਇੱਕ ਸੌ ਇਕਵੰਜਾ ਸਾਲ ਦੀ ਉਮਰ ਦੇ ਵਿੱਚ ਭਗਤ ਰਵਿਦਾਸ ਮਹਾਰਾਜ ਜੀ ਨੇ ਆਪਣੇ ਸਵਾਸਾਂ ਦੀ ਪੂਰਤੀ ਕੀਤੀ। ਪਰ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਚਾਲੀ ਸ਼ਬਦ ਤੇ ਇੱਕ ਸ਼ਲੋਕ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਦ ਭਾਖੈ ਰਵਿਦਾਸ। ਕਿ ਸਤਿਗੁਰੂ ਜੀ ਪਰਮਾਤਮਾ ਦੀ ਇਹ ਇਕਾਈ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੱਚ ਕਹਿ ਰਹੇ ਨੇ। ਹੁਣ ਇਹ ਨਹੀਂ ਆਖ ਸਕਦੇ ਕਿ ਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹ ਸ਼ਬਦ ਦੇ ਵਿੱਚ ਸੱਚ ਕਹਿ ਰਹੇ ਨੇ ਤਾਂ ਚਾਲੀ ਸ਼ਬਦ ਝੂਠੇ ਹੋ ਸਕਦੇ ਨੇ। ਨਹੀਂ, ਜਿਹੜੀ ਗੱਲ ਉੱਤੇ ਕਿਸੇ ਪੈਗੰਬਰ ਨੇ, ਕਿਸੇ ਔਲੀਏ ਨੇ, ਕਿਸੇ ਭਗਤ ਨੇ ਗੌਰ ਨਾਲ ਸਮਝਾਉਣਾ ਹੋਵੇ, ਉੱਥੇ ਦਸ਼ਮੇਸ਼ ਪਿਤਾ ਜੀ ਨੇ ਵੀ ਸ਼ਬਦ ਵਰਤਿਆ ਏ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਉਸ ਵਾਹਿਗੁਰੂ ਦੇ ਨਾਲ ਪ੍ਰੇਮ ਕੀਤਾ ਹੈ ਨਾ, ਉਹਨੂੰ ਫਿਰ ਦੱਸਣ ਨਹੀਂ ਪੈਂਦਾ ਕਿ ਪਰਮਾਤਮਾ ਕਿੱਥੇ ਹੈ ਭਾਈ। ਉਹਨੂੰ ਵੈਰੀ ਦੇ ਵਿੱਚ ਵੀ ਪਰਮਾਤਮਾ ਦੇ ਦਰਸ਼ਨ ਹੋ ਜਾਣੇ ਨੇ। ਭਗਤ ਰਵਿਦਾਸ ਮਹਾਰਾਜ, ਮੀਰਾ ਬਾਈ ਦੇਖੋ ਕਿੱਡੀ ਵੱਡੀ ਆਪਾਂ ਉਹ ਉਦਾਹਰਣ ਕਿਉਂ ਰੋਜ਼ਾਨਾ ਲੈਂਦੇ ਆ ਜੀ। ਕਦੇ ਊਚ ਨੀਚ ਦੇ ਵਿੱਚ ਵਾਹਿਗੁਰੂ ਨੇ ਕਦੇ ਫਰਕ ਨਹੀਂ ਕੀਤਾ। ਪਰਮਾਤਮਾ ਨੇ ਇਹ ਨਹੀਂ ਦੇਖਿਆ ਕਿ ਇਹ ਨੀਵੀਂ ਜਾਤੀ ਦਾ ਏ, ਵੰਡਿਆ ਵੰਡੀਆਂ ਅਸੀਂ ਆਪ ਪਾਈਆਂ ਨੇ। ਪਰਮਾਤਮਾ ਨੇ ਇੱਕ ਨਿਰੋਲ ਮਨੁੱਖ ਬਣਾਇਆ ਏ ਤੇ ਇਨਸਾਨ ਸਾਨੂੰ ਵਾਹਿਗੁਰੂ ਦੀ ਸੋਚ ਨੇ ਬਣਾਉਣਾ ਏ। ਮਾੜਾ ਇਨਸਾਨ ਹੋ ਸਕਦਾ ਏ, ਪਰ ਮਾੜੇ ਕਰਮਾਂ ਕਰਕੇ ਉਸ ਇਨਸਾਨ ਦੀ ਪਛਾਣ ਬਣਦੀ ਹੈ। ਪਰ ਪਰਮਾਤਮਾ ਦੀ ਬਾਣੀ ਪੜ੍ਹ ਪੜ੍ਹ ਕੇ ਚੰਗੇ ਇਨਸਾਨ, ਆਪਾਂ ਆਖਦੇ ਹਾਂ ਕਿ ਨਾਨਕ ਗੁਣ ਚੰਗਿਆਈਆਂ ਤੱਤ, ਇਹ ਤੱਤ ਸਾਡੇ ਪਰਮਾਤਮਾ ਦੀ ਗੁਰਬਾਣੀ ਹੈ। ਧੁਰ ਕੀ ਬਾਣੀ ਆਈ ਤੈਨੂੰ ਸਗਲੀ ਚਿੰਤ ਮਿਟਾਈ, ਇਹਨੇ ਸਾਡੇ ਸਗਲੇ ਝੋਲੇ ਖਤਮ ਕਰ ਦੇਣੇ ਨੇ, ਤ੍ਰਿਸ਼ਨਾਵਾਂ ਖਤਮ ਕਰ ਦੇਣੀਆਂ ਨੇ। ਤੁਸੀਂ ਦੇਖਿਓ ਸਹੀ ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਕਹੇ ਚੜ੍ਹਦੀ ਕਲਾ ਵਾਲੇ ਗੁਰਸਿੱਖ ਨੂੰ ਜਦੋਂ ਮਿਲੋਗੇ ਨਾ, ਹੁਣ ਮਨ ਦੇ ਵਿੱਚ ਇਹ ਹਮੇਸ਼ਾ ਆਪਣੇ ਇੱਕ ਸਥਿਰ ਅਵਸਥਾ ਕਾਇਮ ਰੱਖਿਆ ਕਰੋ ਕਿ ਦੁੱਖ ਆਇਆ ਇਹਨੇ ਲੰਘ ਜਾਣਾ ਹੈ। ਕਿਉਂਕਿ ਪਰਮਾਤਮਾ ਦੇਖੋ ਇਹ ਬੜਾ ਬੇਅੰਤ ਹੈ ਸਤਿਗੁਰੂ ਜੀ ਦਾ ਦਰ। ਇੱਥੇ ਵੱਡੇ ਵੱਡਿਆਂ ਦੇ ਆ ਕੇ ਝੋਲੀਆਂ ਭਰ ਕੇ ਗਏ ਨੇ ਤੇ ਵੱਡੇ ਵੱਡੇ ਆ ਕੇ ਆਪਣਾ ਹੰਕਾਰ ਛੱਡ ਕੇ ਗਏ ਨੇ। ਹੁਣ ਹਮੇਸ਼ਾ ਬੀਰਬਲ ਆਖਦਾ ਹੁੰਦਾ ਸੀ, ਬੀਰਬਲ ਨੇ ਆਖਿਆ, ਉਹਦੇ ਰਾਜੇ ਨੇ ਅਕਬਰ ਨੇ, ਕਹਿੰਦਾ ਅਜਿਹਾ ਲਿਖ ਜਿਹਨੂੰ ਸੁਣਦੀ ਸਾਰ ਮਨ ਵਿੱਚ ਖੁਸ਼ੀ ਵੀ ਆ ਜਾਵੇ ਤੇ ਸੁਣਦੀ ਸਾਰ ਮਨ ਵਿੱਚ ਦੁਖੀ ਵੀ ਆ ਜਾਵੇ। ਜਿਹਨੂੰ ਆਪਾਂ ਸੁੱਖ ਦੇ ਵਿੱਚ ਸੁਣੀਏ, ਹੁਣ ਸੁੱਖ ਦੇ ਵਿੱਚ ਜਦੋਂ ਸੁਣਿਆ ਜਾਵੇ ਮਨ ਵਿੱਚ ਹਮੇਸ਼ਾ ਸ਼ਾਂਤੀ ਆਵੇ ਕਿ ਹਾਂ ਚੱਲ ਸੀ ਠੀਕ ਹੈ, ਤੇ ਉਹੀ ਸ਼ਬਦ ਨੂੰ ਜਦੋਂ ਜਦੋਂ ਅਸੀਂ ਦੁੱਖ ਦੇ ਵਿੱਚ ਸੁਣੀਏ ਤਾਂ ਮਨ ਵਿੱਚ ਇਹ ਆ ਜਾਵੇ ਕਿ ਹਾਂ ਇਹ ਵੀ ਗੱਲ ਸਹੀ ਹੈ। ਕਹਿੰਦਾ ਅਜਿਹਾ ਸ਼ਬਦ ਕਿਹੜਾ ਜਾਪਿਆ ਜਾਵੇ ਜਿਹਨੂੰ ਦੁੱਖ ਦੇ ਵਿੱਚ ਅਸੀਂ ਅਸੀਂ ਸ਼ਾਂਤੀ ਦਾ ਪ੍ਰਤੀਕ ਮੰਨੀਏ ਤੇ ਸੁੱਖ ਦੇ ਵਿੱਚ ਅਸੀਂ ਦੁਖੀ ਹੋ ਜਾਈਏ, ਅਜਿਹਾ ਸ਼ਬਦ ਕਿਹੜਾ ਹੋ ਸਕਦਾ ਹੈ? ਹੁਣ ਬੀਰਬਲ ਸੋਚਣ ਦੇ ਮਜਬੂਰ ਹੋ ਗਿਆ ਕਿ ਅਜਿਹਾ ਸ਼ਬਦ ਰਾਜ ਨੂੰ ਰਾਜੇ ਨੂੰ ਕਿਹੜਾ ਦੱਸਿਆ ਜਾਵੇ ਜਿਹੜਾ ਹੁਣ ਰਾਜੇ ਨੇ ਮੰਗ ਲਿਆ ਏ।
ਉਹਨੇ ਬੜੀ ਗੌਰ ਦੇ ਨਾਲ ਸੋਚ ਸਮਝ ਕੇ ਸ਼ਬਦ ਦਾ ਉੱਤਰ ਦਿੱਤਾ। ਉਹਨੇ ਆਖਿਆ, ਕਹਿੰਦੇ ਇਹ ਸਮਾਂ ਲੰਘ ਜਾਵੇਗਾ, ਇਹ ਸਮਾਂ ਲੰਘ ਜਾਵੇਗਾ। ਜਦੋਂ ਉਹਨੂੰ ਖੁਸ਼ੀ ਦੇ ਵਿੱਚ ਪੜ੍ਹੋਗੇ ਤੁਹਾਡੇ ਮਨ ਵਿੱਚ ਉਦਾਸੀ ਆਵੇਗੀ ਕਿ ਇਹ ਸਮਾਂ ਲੰਘ ਜਾਣਾ ਹੈ, ਖੁਸ਼ੀ ਹੈ ਸਾਡੇ ਘਰ ਦੇ ਵਿੱਚ, ਇਹਨੇ ਸਮੇਂ ਨੇ ਲੰਘ ਜਾਣਾ ਹੈ। ਪਰ ਜਦੋਂ ਤੁਸੀਂ ਦੁੱਖ ਦੇ ਵਿੱਚ ਪੜ੍ਹੋਗੇ ਕਿ ਇਹ ਸਮਾਂ ਲੰਘ ਜਾਵੇਗਾ, ਤੁਹਾਡੇ ਮਨ ਵਿੱਚ ਸ਼ਾਂਤੀ ਆਵੇਗੀ ਕਿ ਭਾਈ ਜਦੋਂ ਸੁੱਖ ਨਹੀਂ ਰਹੇ ਫਿਰ ਦੁੱਖ ਕਿੱਥੋਂ ਰਹਿ ਜਾਣਗੇ। ਹਜ਼ੂਰ ਨੇ ਇੱਕ ਕਹਾਵਤ ਸਾਡੇ ਬਿਲਕੁਲ ਸਾਡੇ ਉੱਤੇ ਲਾਗੂ ਹੁੰਦੀ ਹੈ ਜੀ। ਜਦੋਂ ਤੁਸੀਂ ਕਿਸੇ ਚੜ੍ਹਦੀ ਵਾਲਾ ਕਲਾ ਵਾਲੇ ਗੁਰਸਿੱਖ ਪਿਆਰੇ ਨੂੰ ਮਿਲੋਗੇ, ਤੁਸੀਂ ਆਖੋਗੇ ਕਿ ਭਾਈ ਸਾਹਿਬ ਕੀ ਆਖ ਕੀ ਹਾਲ ਚਾਲ ਨੇ, ਉਹ ਆਖੇਗਾ ਚੜ੍ਹਦੀ ਕਲਾ। ਪਰਮਾਤਮਾ ਨੇ ਸ਼ਬਦ ਹੀ ਸਾਨੂੰ ਇਸ ਲਈ ਦਿੱਤਾ ਹੈ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਵੈਰੀ ਦਾ ਵੀ ਭਲਾ ਤੇ ਉਹਨਾਂ ਦੇ ਵਿੱਚੋਂ ਸਾਡਾ ਵੀ ਭਲਾ ਹੋ ਜਾਣਾ ਹੈ। ਉਹ ਆਖੇਗਾ ਜੀ ਚੜ੍ਹਦੀ ਕਲਾ, ਚਾਹੇ ਦੁੱਖਾਂ ਦੇ ਵਿੱਚ ਉਹਦਾ ਜ਼ਿੰਦਗੀ ਬਤੀਤ ਹੋ ਰਹੀ ਹੋਵੇ, ਕਦੇ ਗੁਰੂ ਕਾ ਪਿਆਰਾ ਇਹ ਨਹੀਂ ਆਖੇਗਾ ਕਿ ਮਰ ਗਏ ਹੋਏ, ਆਹ ਸਭ ਕੁਝ ਬਿਮਾਰੀਆਂ ਸਾਡੇ ਘਰ ਵਿੱਚ ਨੇ। ਉਹ ਆਖੇਗਾ ਜੀ ਚੜ੍ਹਦੀ ਕਲਾ ਏ, ਗੁਰੂ ਨਾਨਕ ਪਾਤਸ਼ਾਹ ਦੀ ਨਜ਼ਰ ਹੈ। ਹਜ਼ੂਰ ਨੇ ਇਹੀ ਵਿਚਾਰ ਸਾਡੇ ਉੱਤੇ ਲਾਗੂ ਕੀਤੀ ਹੈ। ਹਜ਼ੂਰ ਆਖਦੇ ਨੇ ਕਿ ਹਰ ਆਪਣੀ ਭਗਤ ਕਰਾਏ ਵਡਿਆਈ ਵਿਖਾਲੀਆਂ। ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਵਡਿਆਈ ਕਿੱਦਾਂ ਦਿਖਾਈ ਹੈ? ਆਪਣੇ ਸੇਵਕਾਂ ਤੋਂ ਆਪਣੀ ਸੇਵਾ ਕਰਾ ਕੇ, ਆਪਣੀ ਖੁਦ ਆਖਿਆ ਨਹੀਂ। ਹੁਣ ਅਸੀਂ ਜਿਹਦੇ ਤੋਂ ਖੁਸ਼ ਹੁੰਦੇ ਹਾਂ, ਜਿਹਦੇ ਸਾਡੀ ਦਿਲੀ ਪਿਆਰ ਹੁੰਦਾ, ਅਸੀਂ ਖੁਸ਼ ਹੋ ਕੇ ਉਹਦੀ ਸੇਵਾ ਚਾਕਰੀ ਕਰਦੇ ਹਾਂ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਦੇ ਵਿੱਚ ਅਸੀਂ ਆਪਣੇ ਪਿਆਰ ਦੇ ਭਿੱਜ ਕੇ ਆਉਂਦੇ ਹਾਂ ਕਿ ਗੁਰੂ ਸਾਹਿਬ ਜੀ ਦੇ ਕੋਲੇ ਚੱਲੇ ਹਾਂ। ਨਹੀਂ ਅੱਠੇ ਪਹਿਰ ਲੰਘ ਗਏ ਨੇ, ਅਸੀਂ ਅਖੀਰਲੇ ਸਮੇਂ ਅਸੀਂ ਅਸੀਂ ਸੰਧਿਆ ਦੇ ਵਿੱਚ ਜੁੜ ਬੈਠੇ ਹਾਂ। ਉਹਨਾਂ ਦਾ ਵੀ ਸਰ ਗਿਆ ਏ ਤੇ ਸਾਡਾ ਵੀ ਸਰ ਹੀ ਜਾਣਾ ਸੀ ਜੇ ਗੁਰੂ ਨਾਨਕ ਪਾਤਸ਼ਾਹ ਦਰ ਤੇ ਨਾ ਆਉਂਦੇ। ਮਾਫ ਕਰਿਓ ਸ਼ਬਦ ਵਰਤਿਆ ਜੀ, ਪਰ ਹਜ਼ੂਰ ਦਾ ਪਿਆਰ, ਗੁਰੂ ਦਾ ਸਾਡੀ ਮੁਹੱਬਤ ਸਾਨੂੰ ਖਿੱਚ ਕੇ ਲੈ ਕੇ ਆਈ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਡੀ ਹਜ਼ੂਰੀ ਉਡੀਕ ਰਹੀ ਹੈ ਸਾਨੂੰ। ਹਜ਼ੂਰ ਨੇ ਉਹ ਆਖਿਆ ਹੈ ਕਿ ਇਹ ਵਿਖਾਲਿਆ ਹੈ ਪਰਮਾਤਮਾ ਨੇ ਕਿ ਇਹ ਸੇਵਾ ਤੇ ਚਾਕਰੀ ਹੈ ਭਾਈ। ਆਪਣੀ ਆਪ ਕਰੇ ਪ੍ਰਤੀਤ, ਆਪੇ ਸੇਵਾ ਘਾਲੀਅਨ। ਹੁਣ ਘਾਲ ਕਰਾਈ ਉਸਨੇ। ਹੁਣ ਘਾਲ ਦਾ ਅਰਥ ਹੈ ਪ੍ਰਭੂ ਗੁਰੂ ਪਿਆਰਿਓ ਸੇਵਾ। ਪਰਮਾਤਮਾ ਨੇ ਕਿੱਦਾਂ ਆਪਣੇ ਆਪਣੇ ਸੇਵਕਾਂ ਨੂੰ ਆਪਣਾ ਪ੍ਰਤੀਬਿੰਬ ਦਿਖਾਇਆ, ਆਪਣਾ ਰੂਪ ਦਿਖਾਇਆ। ਉਹਨਾਂ ਨੇ ਪਰਮਾਤਮਾ ਨੇ ਆਪਣੇ ਸੇਵਕਾਂ ਦੇ ਹਿਰਦੇ ਵਿੱਚ ਇੰਨਾ ਭਰੋਸਾ ਕਾਇਮ ਕਰ ਦਿੱਤਾ ਕਿ ਕੇਵਲ ਤੇ ਕੇਵਲ ਵਾਹਿਗੁਰੂ ਤੁਹਾਡੇ ਦੁੱਖਾਂ ਦੀ ਨਿਆਤ ਕਰ ਸਕਦਾ ਹੈ। ਕੇਵਲ ਤੇ ਕੇਵਲ ਉਹ ਵਾਹਿਗੁਰੂ ਹੈ ਜਿਹਦਾ ਓਟ ਆਸਰਾ ਲੈ ਕੇ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ, ਜਿਹਦਾ ਓਟ ਆਸਰਾ ਲੈ ਕੇ ਸਾਡੀ ਜ਼ਿੰਦਗੀ ਦਾ ਅੰਤ ਹੋਣਾ ਹੈ, ਉਹ ਵਾਹਿਗੁਰੂ ਹੈ। ਉਹਨਾਂ ਤੋਂ ਸੇਵਾ ਉਸਨੇ ਕਰਵਾਈ ਹੈ। ਪਰਮਾਤਮਾ ਨੇ ਆਪਣੀ ਸੇਵਾ ਘਾਲੀਆਂ ਉਹਨੇ ਕਰਵਾ ਲਈ, ਕਿਉਂਕਿ ਪ੍ਰਤੀਤ ਭਰੋਸਾ ਹੈ ਉਸ ਮਨੁੱਖ ਨੂੰ ਕਿ ਮੇਰੇ ਦੁੱਖਾਂ ਦਾ ਅੰਤ ਪਰਮਾਤਮਾ ਨੇ ਇੱਕ ਨਾ ਇੱਕ ਦਿਨ ਕਰ ਦੇਣਾ ਹੈ। ਹਰ ਭਗਤਾਂ ਨੂੰ ਦਿਆ ਆਨੰਦ, ਦੇਖੋ ਕਿੱਡੀ ਵੱਡੀ ਇਕਾਈ ਹਜ਼ੂਰ ਨੇ ਦੇ ਦਿੱਤੀ ਹੈ ਨਾ ਜੀ। ਹਰ ਭਗਤਾਂ ਨੂੰ ਦੇ ਆਨੰਦ ਥਿਰ ਘਰੀ ਬਹਾਲੀਆਂ ਨਾ। ਭਗਤਾਂ ਨੂੰ ਆਪਣੇ ਭਜਨ ਦਾ ਆਨੰਦ ਹੀ ਬੜਾ ਆ ਜਾਂਦਾ ਹੈ ਜੀ। ਹੁਣ ਕਈ ਦੇਖੇ ਹੋਣਗੇ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਕੇ ਕੀਰਤਨੀਏ ਅੱਖਾਂ ਦੇ ਵਿੱਚ ਵੈਰਾਗ ਲੈ ਆਉਂਦੇ ਨੇ ਗੁਰੂ ਸਾਹਿਬ ਦਾ ਕੀਰਤਨ ਕਰਨ ਲੱਗਿਆਂ। ਉਹ ਉਹ ਇਸੇ ਆਨੰਦ ਦੀ ਇਕਾਈ ਹੈ ਨਾ। ਹਜ਼ੂਰ ਨੇ ਆਖਿਆ ਹੈ ਕਿ ਭਗਤਾਂ ਨੂੰ ਆਪਣੇ ਭਜਨ ਦਾ ਆਨੰਦ ਵੀ ਆਪ ਹੀ ਬਖਸ਼ ਦਿੰਦਾ ਏ ਤੇ ਇਸ ਦੇ ਵਿੱਚ ਉਹਨਾਂ ਨੂੰ ਹਿਰਦੇ ਵਿੱਚ ਅਡੋਲ ਟਿਕਾ ਕੇ ਰੱਖਣ ਦੀ ਇਕਾਈ ਵੀ ਪਰਮਾਤਮਾ ਆਪ ਹੀ ਦੇ ਦਿੰਦਾ ਏ।
ਦੇਖਿਆ ਹੋਵੇਗਾ ਤੁਸੀਂ ਉਹ ਗੁਰੂ ਕੇ ਕੀਰਤਨੀਆਂ ਦਾ ਵੈਰਾਗ ਉਹਨਾਂ ਦੇ ਅੱਖਾਂ ਦੇ ਵਿੱਚ ਡੁੱਲ ਰਿਹਾ ਹੁੰਦਾ ਏ, ਜਦੋਂ ਆਖਦੇ ਆ ਕਿ ਪਰਮਾਤਮਾ ਤੂੰ ਬੜਾ ਬੇਅੰਤ ਹੈ। ਆਪਾਂ ਕਿੱਡੀ ਵੱਡੀ ਸਤਿਗੁਰੂ ਦੀ ਸੋਚ ਦੇ ਨਾਲ ਅਸੀਂ ਰੋਜ਼ਾਨਾ ਜੁੜਦੇ ਹਾਂ। ਹਜ਼ੂਰ ਦੀ ਇਸ ਸੋਚ ਦਾ ਕੋਈ ਵੀ ਬੰਦਾ ਪਾਰ ਉਤਾਰਾ ਨਹੀਂ ਪਾ ਸਕਦਾ। ਹਜ਼ੂਰ ਨੇ ਇੱਕ ਹੀ ਪਿਆਲੇ ਦੇ ਵਿੱਚ ਸਾਰਿਆਂ ਨੂੰ ਖੁੜ ਖੁੜਾ ਕੇ ਖੜਾ ਕਰ ਦਿੱਤਾ ਕਿ ਇੱਥੇ ਹੀ ਨੀਵਾਂ ਹੀ, ਇੱਥੇ ਹੀ ਉੱਚਾ ਹੀ, ਇੱਥੇ ਹੀ ਸੱਚਾ ਹੀ, ਇੱਥੇ ਹੀ ਭਾਈ ਅਮੀਰ ਤੋਂ ਅਮੀਰ ਵਿਅਕਤੀ ਹੈ ਜਿਹੜਾ ਆਵੇਗਾ, ਜੋ ਸ਼ਰਨ ਆਵੇ ਤੇ ਇਸ ਕੰਠ ਲਾਵੇ, ਪਰਮਾਤਮਾ ਨੇ ਉਹਨੂੰ ਆਪਣੇ ਗਲ ਨਾਲ ਲਾਉਣਾ ਹੀ ਲਾਉਣਾ ਹੀ। ਪਰ ਜੋ ਹੰਕਾਰ ਛੱਡ ਕੇ ਆਵੇਗਾ, ਕਿਉਂਕਿ ਆਪਾਂ ਆਖਦੇ ਹਾਂ ਪਰਮਾਤਮਾ ਨਿਰਵੈਰ ਹੈ, ਪਰ ਹੰਕਾਰ ਤੇ ਪਰਮਾਤਮਾ ਦਾ ਮੁੱਢ ਦਾ ਵੈਰ ਹੈ ਜੀ। ਕਈ ਵਿਅਕਤੀ ਤੁਸੀਂ ਦੇਖਿਆ ਹੋਵੇਗਾ ਕਿ ਬੰਦਾ ਜਦੋਂ ਅੱਤ ਚੱਕ ਲੈਂਦਾ ਹੈ ਤਾਂ ਟਿੱਪੀ ਤੇ ਉੱਤੇ ਜਦੋਂ ਅਧਕ ਲੱਗਦਾ ਹੈ, ਫਿਰ ਅੰਤ ਤੇ ਅੰਤ ਦਾ ਫਰਕ ਥੋੜ੍ਹਾ ਹੀ ਹੁੰਦਾ ਹੈ। ਪਰਮਾਤਮਾ ਦਾ ਵੈਰ ਹੀ ਮੁੱਢ ਤੋਂ ਹੰਕਾਰ ਦੇ ਨਾਲ ਹੈ। ਜੋ ਹੰਕਾਰਿਆ ਸੋ ਮਾਰਿਆ, ਏਡੀ ਕੁ ਵੱਡੀ ਇਕਾਈ ਦੇ ਵਿੱਚ ਪਰਮਾਤਮਾ ਨੇ ਜੀਵਨ ਨੂੰ ਖਤਮ ਕਰਕੇ ਰੱਖ ਦਿੱਤਾ ਹੈ। ਤੁਸੀਂ ਦੇਖਿਆ ਹੋਵੇਗਾ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀ ਦੁਨਿਆਵੀ ਸ੍ਰਿਸ਼ਟੀ ਬੰਦਾ ਹੰਕਾਰ ਦੇ ਵਿੱਚ ਗ੍ਰਸਤ ਹੋਈ ਪਈ ਹੈ। ਮਨੁੱਖ ਇੱਕ ਦੂਜੇ ਨੂੰ ਦੇਖ ਕੇ ਜਰਦਾ ਨਹੀਂ, ਇੱਕ ਦੂਜੇ ਤੋਂ ਬੰਦੇ ਖਾਰ ਖਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਦੁਖੀ ਹੋਈ ਜਾਂਦੇ ਨੇ। ਪਰ ਜਦੋਂ ਤੁਸੀਂ ਕੀਰਤਪੁਰ ਸਾਹਿਬ ਜਾਂ ਕਿਸੇ ਹੋਰ ਗੁਰੂ ਸਥਾਨ ਤੇ ਜਾਂਦੇ ਹੋਵੋਗੇ ਨਾ, ਜਿੱਥੇ ਅਸਥੀਆਂ ਪੈਂਦੀਆਂ ਨੇ, ਉੱਥੇ ਫਿਰ ਊਚ ਨੀਚ ਨਹੀਂ ਦੇਖੀ ਜਾਂਦੀ, ਉੱਥੇ ਫਿਰ ਨੀਵੀਂ ਜਾਤ ਨਹੀਂ ਦੇਖੀ ਜਾਂਦੀ ਕਿ ਕਿਹਦੀ ਪਈ ਹੈ। ਇੱਕ ਹੀ ਜਗ੍ਹਾ ਬੰਦਾ ਆਪਣੇ ਨੀਵੇਂ ਗੁਰ ਪਰਮਾਤਮਾ ਨੂੰ ਨਿਮ ਕੇ ਉਹਨਾਂ ਦੇ ਚਰਨਾਂ ਕੋਲੋਂ ਅਰਦਾਸ ਕਰਦਾ ਕਿ ਪਰਮਾਤਮਾ ਇਸ ਵਿਛੜੀ ਰੂਹ ਨੂੰ ਸਦੀਵੀ ਆਪਣੇ ਚਰਨਾਂ ਵਿੱਚ ਨਿਵਾਸ ਦੇ ਦੀਂ। ਇਹ ਤੋਂ ਔਗਣ ਹੋਏ ਨੇ, ਇਹ ਉਹਨਾਂ ਚਿਤਾਰੀ। ਪਰਮਾਤਮਾ ਜੇ ਇਸ ਦੇ ਦੁਨਿਆਵੀ ਲੋਕ ਵਿੱਚ ਵਿਚਰਦਿਆਂ ਹੋਇਆਂ ਇਸ ਵਿਛੜੀ ਰੂਹ ਤੋਂ ਔਗਣਾਂ ਭਰਿਆ ਜੀਵਨ ਬਤੀਤ ਵੀ ਹੋ ਗਿਆ ਹੋਵੇ, ਹੇ ਸੱਚੇ ਪਾਤਸ਼ਾਹ ਮਿਹਰ ਕਰੀ, ਨਾ ਚਿਤਾਰੀ, ਬਖਸ਼ ਕੇ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦੀਂ। ਉਹ ਭਿੱਜ ਕੇ ਅਰਦਾਸ ਹੋਈ ਹੁੰਦੀ ਹੈ ਜੀ ਸਾਡੇ ਮਨਾਂ ਵਿੱਚ, ਕਿਉਂਕਿ ਸਾਡੇ ਅਸੀਂ ਕੋਈ ਸਵਾਰਥ ਨਹੀਂ ਰੱਖਿਆ ਉਸ ਵਕਤ, ਕੇਵਲ ਤੇ ਕੇਵਲ ਇਸ ਵਿਛੜੀ ਰੂਹ ਦੀ ਅਸੀਂ ਸ਼ਾਂਤੀ ਦੀ ਅਰਦਾਸ ਕੀਤੀ ਹੈ। ਤਾਂ ਹੀ ਆਪਾਂ ਆਖਦੇ ਹਾਂ ਕਿ ਅੰਤਮ ਅਰਦਾਸ ਹੈ ਭਾਈ, ਉਸ ਵਿਛੜੀ ਰੂਹ ਦੇ ਲਈ ਸਦੀਵੀ ਆਪਾਂ ਪਰਮਾਤਮਾ ਦੇ ਚਰਨਾਂ ਕਮਲਾਂ ਪਾਸੋਂ ਦੀ ਅਰਦਾਸ ਕਰਨ ਲੱਗੇ ਹਾਂ, ਤਾਂ ਹੀ ਰਿਸ਼ਤੇਦਾਰ ਸਾਕ ਸੰਬੰਧੀ ਇਕੱਠੇ ਹੁੰਦੇ ਨੇ। ਪਰਮਾਤਮਾ ਦੇ ਅੱਗੇ ਇੱਕ ਤਰਲਾ ਕੀਤਾ ਜਾਂਦਾ ਹੈ ਕਿ ਇਸ ਪਰ ਇਸ ਜੀ ਨੇ ਸੌ ਸਾਲ, ਸੱਤਰ ਅੱਸੀ ਸਾਲ ਜਿੰਨੇ ਵੀ ਇਸ ਘਰ ਦੇ ਵਿੱਚ ਗੁਜ਼ਾਰੇ ਨੇ, ਪਰਮਾਤਮਾ ਜੇਕਰ ਇਸ ਤੋਂ ਭੁੱਲ ਚੁੱਕ ਹੋਈ ਹੈ, ਹੋ ਵੀ ਗਈ ਹੈ, ਨਾ ਚਿਤਾਰੀ ਮੇਰੇ ਵਾਹਿਗੁਰੂ, ਇਹਨੂੰ ਆਪਣੇ ਸਦੀਵੀ ਚਰਨਾਂ ਦੇ ਵਿੱਚ ਨਿਵਾਸ ਦੇ ਦੀਂ। ਸਾਰੀ ਸਾਰੀ ਸੰਗਤ ਦੀ ਸਾਰੀ ਦੀ ਅਰਦਾਸ ਇਹ ਤੇਰੇ ਚਰਨਾਂ ਵਿੱਚ ਆਏ। ਹਜ਼ੂਰ ਨੇ ਇਹੀ ਆਖਿਆ ਹੈ। ਹੁਣ ਅਗਲੀ ਪੰਕਤੀ ਦੇ ਵਿੱਚ ਹਜ਼ੂਰ ਨੇ ਉਹੀ ਸਾਡੇ ਉੱਤੇ ਗੱਲ ਲਾਗੂ ਕਰਨੀ ਹੈ, ਜਿੱਥੇ ਹਜ਼ੂਰ ਨੇ ਆਖਿਆ ਹਰ ਭਗਤਾਂ ਨੂੰ ਦੇ ਆਨੰਦ ਫਿਰ ਘਰੀ ਬਹਾਲੀਆਂ, ਉਹਨੂੰ ਆਪਣੇ ਨਿੱਜ ਘਰ ਦੇ ਵਿੱਚ ਅਜਿਹਾ ਆਨੰਦ ਪ੍ਰਾਪਤ ਕਰਵਾ ਦਿੱਤਾ ਏ, ਜਹਾਂ ਆਪਾਂ ਆਖਦੇ ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਥਾਂ ਪੂਜਣ ਯੋਗ ਹੋ ਜਾਂਦੀ ਹੈ। ਪਰਮਾਤਮਾ ਦਾ ਸਥਾਨ ਉਹ ਨਿਵੇਕਲਾ ਤੇ ਪੂਜਣ ਯੋਗ ਹੈ ਜਿੱਥੇ ਸਤਿਗੁਰੂ ਜੀ ਨੇ ਆਪਣਾ ਨਿੱਜ ਆਸਣ ਬਣਾਇਆ ਹੋਇਆ ਏ। ਅਗਲੀ ਪੰਕਤੀ ਸਤਿਗੁਰੂ ਜੀ ਨੇ ਆਖਿਆ ਏ, ਪਾਪੀਆਂ ਨੂੰ ਦੇ ਥਰੀ ਰਹਿਣ ਚੁਣ ਨਰਕ ਘੋਰ ਚਾਲੀਆਂ। ਹਜ਼ੂਰ ਕਹਿੰਦੇ ਪਾਪੀਆਂ ਨੂੰ ਨਹੀਂ ਪਰਮਾਤਮਾ ਇੱਕ ਜਗ੍ਹਾ ਤੇ ਰਹਿਣ ਦਿੰਦਾ ਕਦੇ ਵੀ।
ਹੁਣ ਜਿਹਦਾ ਬੰਦਾ ਆਪਾਂ ਪਿਛਲੇ ਦੀਵਾਨਾਂ ਦੇ ਅੰਦਰ ਗੁਰੂ ਪਿਆਰੀਏ ਗੁਰੂ ਪਿਆਰੀ ਸਾਧ ਸੰਗਤ ਜੀ ਇੱਕ ਵਿਚਾਰ ਸਾਂਝੀ ਕਰਕੇ ਆਏ ਆ ਨਾ ਕਿ ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਦੰਡ ਦਿਓ। ਪਰਮਾਤਮਾ ਨੇ ਆਪਣੇ ਕੀਤੇ ਹੋਏ ਉਸ ਸੇਵਾ ਦੇ ਬਦਲੇ ਉਸ ਦੇ ਉਹਦੀ ਦਿੱਤੀ ਹੋਈ ਸੇਵਾ ਦਾ ਮੁੱਲ ਤਾਰ ਕੇ ਉਹਦਾ ਜੈਕਾਰ ਇਸ ਲੋਕ ਤੇ ਪਰਲੋਕ ਵਿੱਚ ਕਰਵਾ ਦਿੱਤਾ। ਪਰ ਅਖੀਰਲੇ ਸਮੇਂ ਪਰਮਾਤਮਾ ਨੇ ਉਹ ਪਾਪੀ ਨੂੰ ਵੀ ਦੰਡ ਦੇ ਕੇ ਉਹਦੀ ਅਸਲੀ ਔਕਾਤ ਦਿਖਾ ਦਿੱਤੀ, ਜਿੱਥੇ ਹਜ਼ੂਰ ਨੇ ਆਖਿਆ ਹੈ ਪਾਪੀਆਂ ਨੂੰ ਨਾ ਦੇ ਥਿਰ ਰਹਿਣ, ਪਾਪੀਆਂ ਨੂੰ ਨਾ ਦੇਹੀ ਦੇਈ ਥਿਰ ਰਹਿਣ। ਕਦੇ ਵੀ ਪਾਪੀਆਂ ਨੂੰ ਸਥਿਰ ਅਵਸਥਾ ਦੇ ਵਿੱਚ ਪਰਮਾਤਮਾ ਟਿਕਣ ਨਹੀਂ ਦਿੰਦਾ। ਤੁਸੀਂ ਦੇਖਿਆ ਹੋਵੇ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਪੀ ਬੜਾ ਵੱਧਦਾ ਫੁੱਲਦਾ ਏ, ਪਰ ਸਾਥ ਕਰਕੇ ਜਾਣਿਓ ਪਰਮਾਤਮਾ ਕਦੇ ਉਹਦਾ ਸਾਥ ਨਹੀਂ ਦਿੰਦਾ। ਗਰੀਬ ਵਿਅਕਤੀ ਹਮੇਸ਼ਾ ਤੁਸੀਂ ਦੇਖਿਆ ਹੋਵੇਗਾ ਕਿ ਗਰੀਬੀ ਦੇ ਵਿੱਚ ਜੂਝ ਰਿਹਾ ਹੁੰਦਾ ਏ, ਪਰਮਾਤਮਾ ਉਹਦੇ ਕਦੇ ਸਾਥ ਨਹੀਂ ਛੱਡਦਾ। ਇਹ ਗੱਲ ਸੱਚੀ ਹੈ ਜੀ। ਜਦੋਂ ਪਰਮਾਤਮਾ ਨੇ ਬਾਂਹ ਫੜ ਲਈ ਹੈ ਫਿਰ ਸਮਾਂ ਬਦਲਦਿਆਂ ਦੇਰ ਨਹੀਂ ਲੱਗਦੀ। ਪਰ ਪਰਮਾਤਮਾ ਦੇ ਅੱਗੇ ਨਿਸਵਾਰਥ ਹੋ ਕੇ ਜਦੋਂ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ ਨਾ, ਬਿਰਥੀ ਕਦੀ ਨਾ ਹੋਵੇ ਜਨ ਕੀ ਅਰਦਾਸ। ਇਹ ਗੱਲ ਹੈ ਪੂਰੀ ਕਿ ਗੁਣਤਾਸ ਕਿਵੇਂ ਨਿਵਾਇਆ ਜਾਂਦਾ ਏ, ਗੁਣਾਂ ਦੇ ਖਜ਼ਾਨੇ ਨੂੰ ਕਿਵੇਂ ਪਾਇਆ ਜਾ ਸਕਦਾ ਏ, ਉਹਦੀ ਹਜ਼ੂਰ ਨੇ ਇਸ ਪਾਵਨ ਸ਼ਬਦ ਦੇ ਵਿੱਚ ਸਾਡੇ ਨਾਲ ਅਖੀਰਲੇ ਸਮੇਂ ਦੇ ਵਿੱਚ ਹਜ਼ੂਰ ਨੇ ਵਿਚਾਰ ਸਾਂਝੀ ਕੀਤੀ ਹੈ। ਹਜ਼ੂਰ ਆਖਦੇ ਨੇ, ਪਾਪੀਆਂ ਨੂੰ ਨਾ ਦੇਈ ਥਿਰ ਰਹਿਣ, ਚੁਣ ਨਰਕ ਘੋਰ ਚਾਲੀਆਂ। ਚੁਣ ਚੁਣ ਕੇ ਪਰਮਾਤਮਾ ਨਰਕ ਦੇ ਵਿੱਚ ਸਿੱਟਦਾ ਏ ਇੱਕ ਇੱਕ ਨੂੰ। ਹਜ਼ੂਰ ਕਹਿੰਦੇ ਪਾਪ ਇੰਨਾ ਵੱਡਾ ਬਲਵਾਨ ਹੈ, ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਦੇਖੋ ਪਾਪੀ ਨੂੰ ਹੁਣ ਆਪਾਂ ਆਖਦੇ ਹਾਂ ਕਿ ਪਾਪੀ ਬੰਦਾ ਕਿਵੇਂ ਮਾਰ ਸਕਦਾ ਏ, ਕਿਉਂਕਿ ਪਾਪੀ ਕੋ ਮਾਰਨੇ ਕੋ ਪਾਪੀ ਨੂੰ ਉਹੀ ਮਾਰਨੇ ਨੂੰ ਉਹੀ ਉਹਦਾ ਪਾਪ ਹੀ ਬੜਾ ਹੈ। ਉਹਦੀ ਤੁਸੀਂ ਨਿੰਦਿਆ ਹੋੜ ਕਰਕੇ ਉਹਦੇ ਔਗਣਾਂ ਨੂੰ ਆਪਣੇ ਹਿਰਦੇ ਵਿੱਚ ਥੋੜ੍ਹੇ ਲੈ ਕੇ ਆ ਸਕਦੇ ਹੋ। ਪਰ ਹਜ਼ੂਰ ਨੇ ਅਖੀਰਲੀ ਪੰਕਤੀ ਦੇ ਇਹਦਾ, ਇਹਦਾ ਆਨਸਰ ਦਿੱਤਾ ਹੈ, ਸਾਨੂੰ ਉੱਤਰ ਦਿੱਤਾ ਹੈ, ਹਰ ਭਗਤਾਂ ਨੂੰ ਦੇ ਪਿਆਰ ਕਰ ਅੰਗ ਨਿਸਤਾਰਿਆਂ ਨਾ। ਪਰਮਾਤਮਾ ਨੂੰ ਆਪਣਾ ਪਿਆਰ ਦਾ ਅਜਿਹਾ ਫਲ ਦਾ ਬੂਟਾ ਉਹਨਾਂ ਦੇ ਹਿਰਦੇ ਵਿੱਚ ਉਗਾ ਦਿੱਤਾ ਹੈ, ਉਹਦਾ ਫਲ ਉਹਦੇ ਜੀਏ ਉਹਦੇ ਅਗਲੀ ਪੁੱਲ ਉਹਦੀ ਅਗਲੇ ਆਪਾਂ ਆਖਦੇ ਸਗਲੇ ਕੁੱਲ ਤਾਰੇ, ਉਹਦੀ ਅਗਲੀ ਕੁੱਲ ਉਹਦੇ ਫਲਾਂ ਦੇ ਵਿੱਚ ਉਹਦਾ ਆਨੰਦ ਪ੍ਰਾਪਤ ਕਰਦੀ ਹੈ। ਹਰ ਭਗਤਾਂ ਨੂੰ ਦੇ ਪਿਆਰ ਕਰ ਅੰਗ ਨਿਸਤਾਰਿਆਂ ਨਾ। ਉਹਨੂੰ ਕਦੇ ਆਪਣੇ ਦੂਰ ਤੋਂ ਨਹੀਂ ਕਰਦਾ। ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਆਪਣਾ ਅੰਗ ਹੀ ਬਣਾ ਲਿਆ ਸੀ, ਗੁਰੂ ਨਾਨਕ ਪਾਤਸ਼ਾਹ ਨੇ ਬਣਾਇਆ ਏ। ਭਾਈ ਲਹਿਣੇ ਤੋਂ ਗੁਰੂ ਅੰਗਦ ਦੀ ਪਦਵੀ ਕਿੱਡੀ ਵੱਡੀ ਹੈ ਜੀ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ। ਹਜ਼ੂਰ ਨੇ ਪਹਿਲਾਂ ਤਾਂ ਆਪਣਾ ਅੰਗ ਬਣਾ ਕੇ ਆਪਣੇ ਤਖਤ ਦੇ ਉੱਤੇ ਸੁਭਾਈਮਾਨ ਕਰ ਦਿੱਤਾ। ਇਸ ਪਾਵਨ ਸ਼ਬਦ ਦੀ ਸਮਾਪਤੀ ਹੈ। ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਵਿਚਾਰ ਸਾਂਝੀ ਹੋ ਰਹੀ ਜੀ। ਹਜ਼ੂਰ ਕਿਰਪਾ ਕਰਨ ਇਸ ਰਾਗ ਦੇ ਦੋ ਅੰਗ ਬਾਕੀ ਨੇ, ਮਾਝ ਰਾਗ ਦੀ ਆਰੰਭਤਾ ਹੋਵੇਗੀ। ਹਜ਼ੂਰ ਨੇ ਬੜੀਆਂ ਉਦਾਹਰਣਾਂ ਦੇ ਤਹਿਤ ਸ੍ਰੀ ਰਾਗ ਦੇ ਵਿੱਚ ਸਾਨੂੰ ਬੇਸ਼ੁਮਾਰ ਗਿਆਨ ਪ੍ਰਾਪਤ ਕਰਵਾਇਆ ਏ। ਇੱਕ ਇੱਕ ਸ਼ਬਦ ਦੇ ਨਾਲ ਵਾਹ ਦਲੀਲਾਂ ਦਿੱਤੀਆਂ ਨੇ ਜਿਹਦਾ ਕੋਈ ਅੰਤਰ ਨਹੀਂ ਹੈਗਾ। ਇੱਕ ਇੱਕ ਸਾਡੀ ਜ਼ਿੰਦਗੀ ਦੇ ਵਿੱਚ ਘਾੜਤਾਂ ਘੜੀਆਂ ਨੇ। ਹਜ਼ੂਰ ਆਖਦੇ ਨੇ ਕਿ ਭਾਈ ਸ਼ਬਦ ਸੁਰਤ ਇਹਦਾ ਮਿਲਾਪ ਪਰਮਾਤਮਾ ਦੇ ਹੱਥ ਵਿੱਚ ਹੈ। ਜਦੋਂ ਪਰਮਾਤਮਾ ਤੱਕ ਸਾਡੀ ਪੁਕਾਰ ਨਹੀਂ ਨਾ ਪੁੱਜਦੀ, ਫਿਰ ਅਰਦਾਸ ਕੀਤੀ ਜਾ ਸਕਦੀ ਹੈ ਕਿ ਸਤਿਗੁਰੂ ਜੀ ਸ਼ਬਦ ਤੇ ਸੁਰਤ ਦਾ ਮੇਲ ਕਰਵਾ ਦਿਓ, ਪਰਮਾਤਮਾ ਕੀਤੇ ਹੋਏ ਔਗਣਾਂ ਨੂੰ ਬਖਸ਼ ਲਿਓ, ਪ੍ਰਭ ਆਗੈ ਮਾਰਗ ਪਾਵੈ। ਅੱਗੇ ਤੋਂ ਜੋ ਪਰਮਾਤਮਾ ਸਾਡੀ ਸਥਿਤੀ ਹੈ ਤੂੰ ਉਹਨੂੰ ਚੰਗੀ ਤਰ੍ਹਾਂ ਵਰਣਨ ਕਰਕੇ ਸਾਡੇ ਸਨਮੁਖ ਲੈ ਕੇ ਆਉਣ ਦੀ ਕੋਸ਼ਿਸ਼ ਕਰਿਓ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਦੁਬਾਰਾ ਫਿਰ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।